ਅਸੀਂ ਆਪਣੇ ਨੂੰ ਕਹਿੰਦੇ ਸ਼ੇਰ, ਬੱਬਰ ਸ਼ੇਰ ਕਹਿੰਦੇ ਆ। ਜਦੋਂ ਕਿਸੇ ਦੀ ਧਮਕੀ ਆ ਜਾਂਦੀ ਹੈ, ਫਿਰ ਅਸੀਂ ਬੱਕਰੀ ਬਣ ਜਾਂਦੇ ਆ। ਇਦਾਂ ਕਿਉਂ? ਉਹ ਬੇਇੱਜ਼ਤੀ ਫੀਲ ਹੁੰਦੀ ਨਾ। ਜਿਹੜੇ ਲੋਕ ਸਾਡੀ ਬੇਇੱਜ਼ਤੀ ਕਰਾ ਰਹੇ ਨੇ, ਉਹ ਤੋਂ ਮਨ ਖਫਾ, ਮਨ ਖਫਾ, ਮਨ ਦੁਖੀ ਹੋ ਕੇ ਪੰਜਾਬ ਦੇ ਵਿੱਚ ਹਿੰਦੂ ਜਾਗੋ ਕੋਰ ਕਮੇਟੀ ਦਾ ਗਠਨ ਕੀਤਾ ਗਿਆ ਤਾਂ ਕਿ ਪੰਜਾਬ ਦੇ ਸਮਾਜ ਨੂੰ, ਹਿੰਦੂ ਸਮਾਜ ਨੂੰ ਉਹਨਾਂ ਦਾ ਬਣਦਾ ਹੱਕ ਦਿਲਾ ਸਕੀਏ। Shivsena punjab ਤਾਂ ਮੇਰੀ ਮਾਂ ਪਾਰਟੀ ਹੈ ਨਾ। ਭਗਵਾਨ ਭੋਲੇਨਾਥ ਨੂੰ ਨਾਮ ਨੂੰ ਲੈ ਕੇ ਸ਼ੁਰੂਆਤ ਕੀਤੀ ਗਈ ਜਿਸ ਸ਼ਿਵ ਸੈਨਾ ਦੀ, ਉਹ ਤਾਂ ਸਾਡੀ ਮਾਂ ਪਾਰਟੀ ਹੈ। ਹਿੰਦੂ ਜਾਗੋ ਕੋਰ ਕਮੇਟੀ ਹਿੰਦੂਆਂ ਨੂੰ ਜਗਾਉਣ ਦੇ ਲਈ ਸ਼ੁਰੂਆਤ ਕੀਤੀ ਗਈ ਹੈ। ਹਿੰਦੂ ਜਾਗੋ ਕੋਰ ਕਮੇਟੀ ਦਾ ਮਕਸਦ ਇੱਕੋ ਹੀ ਹੈ ਵੀ ਪੰਜਾਬ ਦੇ ਹਿੰਦੂ ਨੂੰ ਜਗਾਉਣਾ, ਉਹਨਾਂ ਦਾ ਬਣਦਾ ਪੰਜਾਬ ਵਿੱਚ ਰਾਜਨੀਤਿਕ ਹੱਕ ਦਿਲਾਣਾ।
ਕੀ ਸ਼ਿਵ ਸੈਨਾ punjab ਦੇ ਵਿੱਚ ਰਹਿ ਕੇ ਉਹ ਕੰਮ ਨਹੀਂ ਹੋ ਸਕਦਾ ਸੀਗਾ ਜਿਹੜਾ ਹਿੰਦੂ ਜਾਗੋ ਕੋਰ ਕਮੇਟੀ ਤੁਹਾਨੂੰ ਬਣਾਉਣੀ ਪੈ ਗਈ?
ਦਾ ਟਾਈਮ ਹੁੰਦਾ ਸੀ ਪੰਜਾਬ ਦੇ ਵਿੱਚ ਦੋ ਗਰੁੱਪ ਕੰਮ ਕਰਦੇ ਸੀ ਸ਼ਿਵ ਸੈਨਾ ਦੇ, ਹੁਣ ਤਾਂ ਵੀ ਛੋਟੇ ਛੋਟੇ ਵੀਹ ਤੋਂ ਪੱਚੀ ਗਰੁੱਪ ਚੱਲਦੇ ਪਏ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦਾ ਮਕਸਦ ਇੱਕੋ ਇੱਕ ਰਹਿ ਗਿਆ, ਗਨਮੈਨ, ਗਨਮੈਨ, ਗਨਮੈਨ। ਇੱਕ ਪਾਰਟੀ ਨੇ ਗਨਮੈਨ ਨਾ ਦਵਾਏ ਤਾਂ ਦੂਜਾ ਪਾਸਾ ਬਦਲ ਕੇ ਦੂਜੇ ਪਾਸੇ ਚਲੇ ਜਾਂਦਾ, ਦੂਜੇ ਨੇ ਨਹੀਂ ਦਵਾਏ ਤਾਂ ਤੀਜੇ ਵੱਲ ਚਲੇ ਜਾਂਦਾ, ਤੀਜੇ ਨੇ ਨਹੀਂ ਦਵਾਏ ਤਾਂ ਚੌਥੇ ਪਾਸੇ ਚਲੇ ਜਾਂਦਾ। ਹੁਣ ਤਾਂ ਟੋਟੇ ਟੋਟੇ ਹੋ ਗਏ ਨੇ ਗਨ ਸ਼ਿਵ ਸੈਨਾ ਦੇ, ਛੋਟੇ ਛੋਟੇ ਗਰੁੱਪ ਬਣ ਗਏ ਨੇ ਜਿਹੜੇ ਆਪਣੇ ਮਕਸਦ ਤੋਂ, ਜਿਹੜਾ ਅਸਲੀ ਮਕਸਦ ਸੀ ਨਾ ਸ਼ਿਵ ਸੈਨਾ ਦਾ, ਉਹ ਤੋਂ ਭਟਕ ਚੁੱਕੀ ਹੈ ਸ਼ਿਵ ਸੈਨਾ। ਪਰ ਜ਼ਿਆਦਾਤਰ ਲੋਕਾਂ ਦੀ ਸੋਚ ਇੱਕੋ ਇੱਕ ਹੋ ਚੁੱਕੀ ਹੈ ਵੀ ਗਨਮੈਨ ਕਿੱਦਾਂ ਲੈਣੇ, ਸ਼ਿਵ ਸੈਨਾ ਜੁਆਇਨ ਕਰਨੀ ਹੈ ਤਾਂ ਗਨਮੈਨ ਕਿੱਦਾਂ ਲੈਣੇ ਆ। ਇਸ ਗਰੁੱਪ ਨੇ ਸ਼ਿਵ ਸੈਨਾ ਗਨਮੈਨ ਨਹੀਂ ਦਵਾਏ ਤਾਂ ਦੂਜਾ ਗਰੁੱਪ ਜੁਆਇਨ ਕਰ ਲੈਣਾ, ਉਹਨੇ ਸੌਦਾ ਕਰ ਦੇਣਾ, ਮੈਨੂੰ ਗਨਮੈਨ ਦਵਾਏਗਾ ਤਾਂ ਮੈਂ ਤੇਰੀ ਸ਼ਿਵ ਸੈਨਾ ਚ ਆ ਜਾ। ਮਕਸਦ ਤੋਂ ਭਟਕ ਚੁੱਕੇ ਨੇ ਸ਼ਿਵ ਸੈਨਿਕ।
ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਿਟੀ ਹੈਡਲਾਈਨ ਦੇ ਵਿੱਚ। ਸੋ ਅੱਜ
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਜੀ ਪ੍ਰਧਾਨ ਜੀ, ਦੋ ਬੋਰਡ ਤੁਸੀਂ ਆਪਣੇ ਦਫ਼ਤਰ ਦੇ ਵਿੱਚ ਲਗਾ ਦਿੱਤੇ। ਪਹਿਲਾ ਬੋਰਡ ਸ਼ਿਵ ਸੈਨਾ punjab ਦਾ, ਦੂਜਾ ਬੋਰਡ ਹਿੰਦੂ ਜਾਗੋ ਕੋਰ ਕਮੇਟੀ ਦਾ।
Shivsena punjab ਤਾਂ ਮੇਰੀ ਮਾਂ ਪਾਰਟੀ ਹੈ ਨਾ। ਭਗਵਾਨ ਭੋਲੇਨਾਥ ਨੂੰ ਨਾਮ ਨੂੰ ਲੈ ਕੇ ਸ਼ੁਰੂਆਤ ਕੀਤੀ ਗਈ ਜਿਸ ਸ਼ਿਵ ਸੈਨਾ ਦੀ, ਉਹ ਤਾਂ ਸਾਡੀ ਮਾਂ ਪਾਰਟੀ ਹੈ। ਹਿੰਦੂ ਜਾਗੋ ਕੋਰ ਕਮੇਟੀ ਹਿੰਦੂਆਂ ਨੂੰ ਜਗਾਉਣ ਦੇ ਲਈ ਸ਼ੁਰੂਆਤ ਕੀਤੀ ਗਈ ਹੈ ਵੀ ਜਾਗ ਹਿੰਦੂਆ ਜਾਗ, ਵੀ ਹੁਣ ਜਾਗੋ ਆਈ ਹੈ, ਆਪਣਾ ਰਾਜਨੀਤਿਕ ਹੱਕ ਲੈਣ ਦੇ ਲਈ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ।
ਮਤਲਬ ਸ਼ਿਵ ਸੈਨਾ punjab ਨੂੰ ਤੁਸੀਂ ਤਿਆਗ ਪੱਤਰ ਦੇ ਰਹੇ ਹੋ?
ਨਹੀਂ, ਤਿਆਗ ਪੱਤਰ ਮੈਂ ਫਿਰ ਕੀ ਕਹਿ ਰਿਹਾ, ਸ਼ਿਵ ਸੈਨਾ ਦਾ punjab ਸਾਡੀ ਮਾਂ ਪਾਰਟੀ ਹੈ ਨਾ। ਹਿੰਦੂ ਜਾਗੋ ਕੋਰ ਕਮੇਟੀ ਦਾ ਮਕਸਦ ਇੱਕੋ ਹੀ ਹੈ ਵੀ ਪੰਜਾਬ ਦੇ ਹਿੰਦੂ ਨੂੰ ਜਗਾਉਣਾ, ਉਹਨਾਂ ਦਾ ਬਣਦਾ ਪੰਜਾਬ ਵਿੱਚ ਰਾਜਨੀਤਿਕ ਹੱਕ ਦਿਲਾਣਾ। ਮੈਂ ਫਿਰ ਗੱਲ ਕਰ ਰਿਹਾ, ਪੰਜਾਬ ਦੇ ਵਿੱਚ ਪੰਜਾਹ ਤੋਂ ਪਚਵੰਜਾ ਸੀਟਾਂ ਐਸੀਆਂ ਨੇ ਜਿੱਥੇ ਹਿੰਦੂ ਬਹੁਲ ਆਬਾਦੀ ਹੈ, ਪਰ ਉੱਥੇ ਹਿੰਦੂ ਸਮਾਜ ਦੇ ਉਮੀਦਵਾਰ ਨਹੀਂ ਉਤਾਰੇ ਜਾਂਦੇ। ਉਹਨਾਂ ਨੂੰ ਬਣਦਾ ਸਾਡਾ ਰਾਜਨੀਤਿਕ ਹੱਕ ਦਿਲਾਉਣ ਦੇ ਲਈ ਪੰਜਾਬ ਭਰ ਦੇ ਹਰ ਜ਼ਿਲ੍ਹਿਆਂ ਦੇ ਵਿੱਚ ਹਿੰਦੂ ਜਾਗੋ ਕੋਰ ਕਮੇਟੀ ਜਾ ਜਾ ਕੇ ਜਾਗੋ ਲਿਆਏਗੀ, ਹਿੰਦੂ ਪੰਚਾਇਤਾਂ ਕਰਾਏਗੀ ਤਾਂ ਕਿ ਸਾਡਾ ਹਿੰਦੂ ਸਮਾਜ ਆਪਣਾ ਰਾਜਨੀਤਿਕ ਬਣਦਾ ਹੱਕ ਲੈ ਸਕੇ।
ਮਤਲਬ ਇਹ ਅਲੱਗ-ਅਲੱਗ ਜਿਹੜੇ ਕੰਮ ਤੁਸੀਂ ਸ਼ਿਵ ਸੈਨਾ punjab ਦੇ ਵਿੱਚ, ਕੀ ਸ਼ਿਵ ਸੈਨਾ punjab ਦੇ ਵਿੱਚ ਰਹਿ ਕੇ ਉਹ ਕੰਮ ਨਹੀਂ ਹੋ ਸਕਦਾ ਸੀਗਾ ਜਿਹੜਾ ਹਿੰਦੂ ਜਾਗੋ ਕੋਰ ਕਮੇਟੀ ਤੁਹਾਨੂੰ ਬਣਾਉਣੀ ਪੈ ਗਈ?
ਸ਼ਿਵ ਸੈਨਾ ਦੇ ਟੋਟੇ ਹੀ ਬੜੇ ਹੋ ਗਏ ਨੇ।
ਦਾ ਟਾਈਮ ਹੁੰਦਾ ਸੀ punjab ਦੇ ਵਿੱਚ ਦੋ ਗਰੁੱਪ ਕੰਮ ਕਰਦੇ ਸੀ ਸ਼ਿਵ ਸੈਨਾ ਦੇ, ਹੁਣ ਤਾਂ ਵੀ ਛੋਟੇ ਛੋਟੇ ਵੀਹ ਤੋਂ ਪੱਚੀ ਗਰੁੱਪ ਚੱਲਦੇ ਪਏ ਨੇ punjab ਦੇ ਵਿੱਚ, ਜਿਨ੍ਹਾਂ ਦਾ ਮਕਸਦ ਇੱਕੋ ਇੱਕ ਰਹਿ ਗਿਆ, ਗਨਮੈਨ, ਗਨਮੈਨ, ਗਨਮੈਨ। ਇੱਕ ਪਾਰਟੀ ਨੇ ਗਨਮੈਨ ਨਾ ਦਵਾਏ ਤਾਂ ਦੂਜਾ ਪਾਸਾ ਬਦਲ ਕੇ ਦੂਜੇ ਪਾਸੇ ਚਲੇ ਜਾਂਦਾ, ਦੂਜੇ ਨੇ ਨਹੀਂ ਦਵਾਏ ਤਾਂ ਤੀਜੇ ਵੱਲ ਚਲੇ ਜਾਂਦਾ, ਤੀਜੇ ਨੇ ਨਹੀਂ ਦਵਾਏ ਤਾਂ ਚੌਥੇ ਪਾਸੇ ਚਲੇ ਜਾਂਦਾ। ਹੁਣ ਤਾਂ ਟੋਟੇ ਟੋਟੇ ਹੋ ਗਏ ਨੇ ਗਨ ਸ਼ਿਵ ਸੈਨਾ ਦੇ, ਛੋਟੇ ਛੋਟੇ ਗਰੁੱਪ ਬਣ ਗਏ ਨੇ ਜਿਹੜੇ ਆਪਣੇ ਮਕਸਦ ਤੋਂ, ਜਿਹੜਾ ਅਸਲੀ ਮਕਸਦ ਸੀ ਨਾ ਸ਼ਿਵ ਸੈਨਾ ਦਾ, ਉਹ ਤੋਂ ਭਟਕ ਚੁੱਕੀ ਹੈ ਸ਼ਿਵ ਸੈਨਾ।
ਵੀ ਸ਼ਿਵ ਸੈਨਾ ਦੇ ਵਿੱਚ ਆਉਣ ਦਾ ਮਕਸਦ ਸਿਰਫ ਗਨਮੈਨ ਦੀ ਰਾਜਨੀਤੀ,
ਲੋਕਾਂ ਦੀ, ਕੁਝ ਲੋਕਾਂ ਦੀ ਰਹਿ ਗਈ ਨਹੀਂ ਹੈ। punjab ਦੇ ਵਿੱਚ ਇੱਕ ਦੋ ਸੰਗਠਨ ਐਸੇ ਨੇ ਜਿਨ੍ਹਾਂ ਦੇ ਟਾਰਗੇਟ ਬੜੇ ਫਿਕਸ ਨੇ, ਜਿਹੜੇ ਸਮਾਜ ਲਈ ਕੰਮ ਕਰ ਰਹੇ ਨੇ, punjab ਦੇ ਲਈ ਕੰਮ ਕਰ ਰਹੇ ਨੇ, ਧਰਮ ਦੇ ਲਈ ਕੰਮ ਕਰਦੇ ਨੇ, ਪਰ ਜ਼ਿਆਦਾਤਰ ਲੋਕਾਂ ਦੀ ਸੋਚ ਇੱਕੋ ਇੱਕ ਹੋ ਚੁੱਕੀ ਹੈ ਵੀ ਗਨਮੈਨ ਕਿੱਦਾਂ ਲੈਣੇ, ਸ਼ਿਵ ਸੈਨਾ ਜੁਆਇਨ ਕਰਨੀ ਹੈ ਤਾਂ ਗਨਮੈਨ ਕਿੱਦਾਂ ਲੈਣੇ ਆ। ਇਸ ਗਰੁੱਪ ਨੇ ਸ਼ਿਵ ਸੈਨਾ ਗਨਮੈਨ ਨਹੀਂ ਦਵਾਏ ਤਾਂ ਦੂਜਾ ਗਰੁੱਪ ਜੁਆਇਨ ਕਰ ਲੈਣਾ, ਉਹਨੇ ਸੌਦਾ ਕਰ ਦੇਣਾ, ਮੈਨੂੰ ਗਨਮੈਨ ਦਵਾਏਗਾ ਤਾਂ ਮੈਂ ਤੇਰੀ ਸ਼ਿਵ ਸੈਨਾ ਚ ਆ ਜਾ। ਮਕਸਦ ਤੋਂ ਭਟਕ ਚੁੱਕੇ ਨੇ ਸ਼ਿਵ ਸੈਨਿਕ।
ਮਤਲਬ ਸਿੱਧੀ ਗੱਲ ਕਲੀਅਰ ਹੋ ਗਈ ਹੈ ਕਿ ਅੱਜ ਤੋਂ ਕੁਝ ਸਾਲਾਂ ਪਹਿਲਾਂ ਜਦੋਂ ਸਵਾਲ ਕੀਤੇ ਜਾਂਦੇ ਸੀਗੇ ਸ਼ਿਵ ਸੈਨਾ ਨੂੰ, ਤੇ ਉਹਨਾਂ ਨੂੰ ਇੱਕ ਸਵਾਲ ਕੀਤਾ ਜਾਂਦਾ ਸੀਗਾ ਕਿ ਜਦੋਂ ਵੀ ਕੋਈ ਆਵਾਜ਼ ਚੱਕਦੇ ਹੋ ਜਾਂ ਜਦੋਂ ਵੀ ਕੋਈ ਤੁਹਾਨੂੰ ਥੋੜ੍ਹੀ ਜਿਹੀ ਗੱਲ ਜਾਂ ਕੋਈ ਫੋਨ ਆ ਜਾਂਦਾ ਵਾ ਜਾਂ ਬਾਹਰੋਂ ਕੋਈ ਫੋਨ ਆ ਜਾਂਦਾ ਤੇ ਤੁਸੀਂ ਸਿਰਫ ਗਨਮੈਨ ਦੀ ਰਾਜਨੀਤੀ ਕਰਦੇ ਹੋ। ਇਹ ਸਵਾਲ ਕਿਤੇ ਨਾ ਕਿਤੇ ਹੁਣ ਸੱਚ ਹੁੰਦਾ ਨਜ਼ਰ ਆ ਰਿਹਾ, ਗਨਮੈਨ ਦੀ ਹੀ ਰਾਜਨੀਤੀ ਹੈਗੀ ਸ਼ਿਵ ਸੈਨਾ ਦੇ ਵਿੱਚ।
ਮੈਂ ਇੱਕ ਮੈਂ ਇੱਕ ਗੱਲ ਦੇਖਣਾ, ਅਸੀਂ ਲੋਕ ਸ਼ਿਵ ਸੈਨਾ punjab ਦੇ ਵਿੱਚ ਰਹਿ ਕੇ ਤਨ ਮਨ ਧਨ ਲਾ ਕੇ ਆਪਣਾ ਕੰਮ ਵਪਾਰ ਖਰਾਬ ਕਰਕੇ ਅਸੀਂ ਲੋਕ ਹਿੰਦੂ ਪੰਚਾਇਤਾਂ ਕਰਾਉਂਦੇ ਤਾਂ ਕਿ punjab ਵਿੱਚ ਹਿੰਦੂ ਸਮਾਜ ਦੀ ਆਵਾਜ਼ ਬੁਲੰਦ ਹੋ ਸਕੇ। ਪਰ ਕੀ ਹੁੰਦਾ, ਦੂਜਾ ਗਰੁੱਪ ਕਿਤੇ ਉਹਨੂੰ ਫੋਨ ਆ ਜਾਵੇ ਗਲਤੀ ਨਾਲ ਕਿਤੇ ਫੋਰਨ ਦੇ ਨੰਬਰ ਤੋਂ, ਸੋਸ਼ਲ ਮੀਡੀਆ ਤੇ ਜਾ ਜਾ ਕੇ ਉੱਚੀ ਉੱਚੀ ਰੌਲਾ ਪਾਉਂਦਾ, ਹਾਇਓ ਮੈਨੂੰ ਖਤਰਾ, ਹਾਇਓ ਮੈਨੂੰ ਖਤਰਾ, ਹਾਇਓ ਮੈਨੂੰ ਜਾਨ ਤੋਂ ਮਾਰ ਦੇਣਾ। ਗੱਲ ਕੀ ਹੈ, ਤਕਲੀਫ ਹੁੰਦੀ ਹੈ, ਸਮਝਦੇ ਨਾ, ਬੇਇੱਜ਼ਤੀ ਫੀਲ ਹੁੰਦੀ ਹੈ। ਹਰ ਸ਼ਿਵ ਸੈਨਾ ਦਾ ਇੱਕੋ ਇੱਕ ਲੋਗੋ ਹੈ, ਕੀ ਹੈ? ਲਾਇਨ। ਕੀ ਹੈ? ਸ਼ੇਰ। ਅਸੀਂ ਆਪਣੇ ਨੂੰ ਕਹਿੰਦੇ ਸ਼ੇਰ, ਬੱਬਰ ਸ਼ੇਰ ਕਹਿੰਦੇ ਆ। ਜਦੋਂ ਕਿਸੇ ਦੀ ਧਮਕੀ ਆ ਜਾਂਦੀ ਹੈ ਫਿਰ ਅਸੀਂ ਬੱਕਰੀ ਬਣ ਜਾਂਦੇ ਹਾਂ। ਇੱਦਾਂ ਕਿਉਂ? ਉਹ ਬੇਇੱਜ਼ਤੀ ਫੀਲ ਹੁੰਦੀ ਨਾ। ਜਿਹੜੇ ਲੋਕ ਸਾਡੀ ਬੇਇੱਜ਼ਤੀ ਕਰਾ ਰਹੇ ਨੇ ਉਹ ਤੋਂ ਮਨ ਖਫਾ, ਮਨ ਖਫਾ, ਮਨ ਦੁਖੀ ਹੋ ਕੇ punjab ਦੇ ਵਿੱਚ ਹਿੰਦੂ ਜਾਗੋ ਕੋਰ ਕਮੇਟੀ ਦਾ ਗਠਨ ਕੀਤਾ ਗਿਆ ਤਾਂ ਕਿ punjab ਦੇ ਸਮਾਜ ਨੂੰ, ਹਿੰਦੂ ਸਮਾਜ ਨੂੰ ਉਹਨਾਂ ਦਾ ਬਣਦਾ ਹੱਕ ਦਿਲਾ ਸਕੀਏ।
ਅੱਛਾ, ਹਿੰਦੂ ਜਾਗੋ ਕੋਰ ਕਮੇਟੀ punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪੰਚਾਇਤ ਕੀਤੀ ਜਾ ਰਹੀ ਹੈ, ਮਹਾਪੰਚਾਇਤ ਵੀ ਹੋ ਰਹੀ ਹੈ, ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਇਹਦਾ ਮਕਸਦ ਕੀ ਹੈ?
ਮੈਂ ਤੁਹਾਨੂੰ ਇੱਕ ਹਿੰਦੂ ਜਾਗੋ ਕੋਰ ਕਮੇਟੀ ਦਾ ਇੱਕੋ ਇੱਕ ਮਕਸਦ ਆ ਵੀ punjab ਦੇ ਵਿੱਚ ਹਿੰਦੂ ਸਮਾਜ ਨੂੰ ਉਹਦਾ ਰਾਜਨੀਤੀ ਬਣਦਾ ਹੱਕ ਦਿਲਾਉਣਾ। ਮੈਂ ਫਿਰ ਕਹਿ ਰਿਹਾ, ਪੰਜਾਹ ਤੋਂ ਪਚਵੰਜਾ ਸੀਟਾਂ ਐਸੀਆਂ ਨੇ ਜਿਹੜੀਆਂ ਹਿੰਦੂ ਬਹੁਲਵਾਦੀ ਦੀਆਂ, ਸਾਡੇ ਉਮੀਦਵਾਰ ਨਹੀਂ ਉਤਾਰੇ ਜਾਂਦੇ। ਹਿੰਦੂ ਜਾਗੋ ਕੋਰ ਕਮੇਟੀ ਆਪਣੇ ਤੌਰ ਦੇ ਉੱਤੇ ਦੋ ਹਜ਼ਾਰ ਸਤਾਈ ਦੇ ਚੁਣਾਵਾਂ ਦੇ ਵਿੱਚ ਆਪਣੇ ਉਮੀਦਵਾਰ ਉਤਾਰੇਗੀ।
ਜੀ ਪ੍ਰਧਾਨ ਜੀ, ਆਖਿਰਕਾਰ ਗਨਮੈਨ ਲੈਣ ਦਾ ਮਕਸਦ ਕੀ ਹੁੰਦਾ, ਗਨਮੈਨ ਦੇ ਨਾਲ ਫਾਇਦਾ ਕੀ ਆ ਤੁਹਾਡਾ?
ਅਸੀਂ ਵੀ ਤਾਂ ਇਹੀ ਆਪਣੇ ਜਿਹੜੇ ਸਾਡੇ ਨਵੇਂ ਨਵੇਂ ਲੀਡਰ ਆ ਰਹੇ ਨੇ ਨਾ, ਨਵੇਂ ਨਵੇਂ ਨੌਜਵਾਨ ਸ਼ਾਮਲ, ਅਸੀਂ ਵੀ ਉਹਨਾਂ ਨੂੰ ਇਹੀ ਸਮਝਾ ਰਹੇ ਹਾਂ ਵੀ ਗਨਮੈਨ ਲੈਣ ਦਾ ਫਾਇਦਾ ਕੀ ਹੈ। ਚਾਲੀ ਬੰਦਿਆਂ ਦੇ ਵਿੱਚ ਚਾਲੀ ਪੁਲਿਸ ਕਰਮੀ ਸੀ ਜਦੋਂ ਸੁਧੀਰ ਸੂਰੀ ਦਾ ਕਤਲ ਹੋਇਆ, ਸੰਦੀਪ ਥਾਪੜ ਦੀ ਜਦੋਂ ਕਿਰਪਾਨਾਂ ਵੱਜੀਆਂ ਨਾ, ਉਹਦੇ ਨਾਲ ਵੀ ਇੱਕ ਬੰਦਾ ਸੀ ਮੁਲਾਜ਼ਮ, ਉਹਦੇ ਵੀ ਕਿਰਪਾਨਾਂ ਵੱਜੀਆਂ ਨਾ, ਬਿਲਕੁਲ ਵੱਜੀਆਂ ਨਾ ਕਿਰਪਾਨਾਂ।
ਬਿਲਕੁਲ ਪਿੱਛੇ ਬੈਠਾ ਹੋਇਆ ਸੀਗਾ ਸਕੂਟੀ।
ਜਿੰਨੇ ਵੀ ਸ਼ਿਵ ਅੱਤਵਾਦ ਦੇ ਟਾਈਮ 'ਚ ਵੀ ਜਿੰਨੇ ਵੀ ਸ਼ਿਵ ਸੈਨਾ ਲੀਡਰ ਸ਼ਹੀਦ ਹੋਏ ਨਾ ਅੱਤਵਾਦੀਆਂ ਹੱਥੋਂ, ਉਹਨਾਂ ਦੇ ਨਾਲ ਵੀ ਸਿਕਿਉਰਿਟੀ ਵਾਲੇ ਸੀ ਜ਼ਿਆਦਾਤਰ ਬੰਦੇ, ਉਹਨਾਂ ਦਾ ਹੀ ਕਤਲ ਹੋਇਆ ਜ਼ਿਆਦਾਤਰ। ਗੱਲ ਫਿਰ ਉਹੀ ਗੱਲ ਆ ਜਾਂਦੀ ਹੈ, ਆਪਣੇ ਮਕਸਦ ਤੋਂ ਭਟਕ ਚੁੱਕੇ ਨੇ ਸਾਡੇ ਨਵੇਂ ਸ਼ਿਵ ਸੈਨਿਕ। ਮੈਂ ਫਿਰ ਕਹਿ ਰਿਹਾ, ਤਾਂ ਹੀ ਟੋਟੇ ਟੋਟੇ ਹੋ ਰਹੇ ਨੇ ਨਾ। ਨਹੀਂ ਤੇ ਪਹਿਲਾਂ ਇੱਕ ਜਾਂ ਦੋ ਸੰਗਠਨ ਚੱਲਦੇ ਸੀ, ਪੰਜਾਬ ਦੇ ਹਿੱਤ ਦੀ ਗੱਲ ਕਰਦੇ ਸੀ, ਪੰਜਾਬ ਦੀ ਆਵਾਜ਼ ਬੁਲੰਦ ਕਰਦੇ ਸੀ, ਪੰਜਾਬ ਵਿੱਚ ਸ਼ਾਂਤੀ ਦੀ ਗੱਲ ਕਰਦੇ ਸੀਗੇ, ਪੰਜਾਬ ਦੇ ਵਿੱਚ ਏਕਤਾ ਦੀ ਗੱਲ ਕਰਦੇ ਸੀਗੇ। ਪਰ ਹੁਣ ਤੱਕ ਹੁਣ ਜਿੰਨੇ ਵੀ ਸ਼ਿਵ ਸੈਨਿਕ ਆ ਰਹੇ ਆ, ਉਹਨਾਂ ਦਾ ਇੱਕੋ ਇੱਕ ਮਕਸਦ, ਗਨਮੈਨ, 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 ਹੋਰ ਉਸ ਤੋਂ ਇਲਾਵਾ ਕੋਈ ਮਕਸਦ ਨਹੀਂ ਉਹਨਾਂ ਦਾ।
ਪਰ ਨਵਾਂ ਸ਼ਿਵ ਸੈਨਿਕ ਆ ਕਿਹੜਾ ਰਿਹਾ ਵਾ? ਨਵੀਂ ਨਵੀਂ ਨਵੇਂ ਲੋਕ ਜੁੜ ਕਿੱਥੇ ਰਹੇ ਆ ਸ਼ਿਵ ਸੈਨਾ ਦੇ ਵਿੱਚ?
ਤੁਸੀਂ ਬਿਲਕੁਲ ਉਹੀ ਗੱਲ ਬਿਲਕੁਲ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ।
ਨਵੇਂ ਲੋਕ ਜੁੜਿਆ ਕੋਈ?
ਮੈਂ ਤੁਹਾਨੂੰ ਸ਼ਿਵ ਤੁਹਾਨੂੰ ਗਨਮੈਨ ਨਾ ਦਵਾ ਪਾਇਆ, ਤੁਸੀਂ ਕੱਲ ਪਾਰਟੀ ਚੇਂਜ ਕਰਕੇ ਦੂਜੇ ਗਰੁੱਪ ਚੱਲ ਜਾਂਦੇ। ਜੋ ਉਹਨੇ ਵੀ ਨਾ ਦਵਾਈ ਨਾ, ਉਹਨੇ ਇਹ ਵੀ ਸ਼ਰਮ ਨਹੀਂ ਕਰਨੀ, ਮੈਂ ਇੱਕ ਪਾਰਟੀ ਛੱਡ ਕੇ ਹੁਣੀ ਹਫਤਾ ਹੋਇਆ ਮੈਂ ਚੱਲਾਂ, ਉਹਨੇ ਹਫਤੇ ਬਾਅਦ ਦੂਜੀ ਪਾਰਟੀ ਚੇਂਜ ਕਰ ਲੈਣੀ ਹੈ। ਜਦ ਦੂਜਾ ਬੰਦਾ ਵੀ ਨਾ ਦਵਾ ਪਾਇਆ ਨਾ, ਉਹਨੇ ਹਫਤੇ ਬਾਅਦ ਤੀਜੀ ਪਾਰਟੀ ਵੀ ਚੇਂਜ ਕਰ ਜਾਣੀ ਹੈ। ਆਹ ਮਕਸਦ ਬਣ ਗਿਆ ਸਾਡੇ ਜ਼ਿਆਦਾਤਰ ਸ਼ਿਵ ਸੈਨਿਕਾਂ ਦਾ।
ਮਤਲਬ ਕਿਤੇ ਨਾ ਕਿਤੇ ਆਉਣ ਜਾਣ ਦਾ, ਰਸਤੇ ਦੇ ਵਿੱਚ ਜਾਂ ਕਿਸੇ ਦੇ ਘਰੇ ਰਿਹਿਸ਼ੇਦਾਰੀ ਦੇ ਵਿੱਚ ਜਾਣ ਦਾ ਕੋਈ ਫਾਇਦਾ ਹੁੰਦਾ ਵਾ?
ਮੇਰਾ ਸਵਾਲ ਇੱਕੋ ਹੀ ਹੈ, ਅਸੀਂ ਹਾਂਜੀ,
ਬਈ ਇੱਕ ਸਵਾਲ ਹੈ ਪ੍ਰਧਾਨ ਜੀ, ਇੱਕ ਸਵਾਲ ਹੈ, ਗਨਮੈਨ ਲੈ ਕੇ ਕਿਤੇ ਜਾਣ ਦਾ ਜਾਂ ਕਿਸੇ ਦੇ ਰਿਸ਼ਤੇ ਦੇ ਦੇ ਘਰੇ ਜਾਣ ਦਾ ਜਾਂ ਕਿਤੇ ਹੋਰ ਜਾਣ ਦਾ, ਉਹ ਫੀਲਿੰਗ ਵੱਖਰੀ ਹੁੰਦੀ ਹੈ ਗਨਮੈਨ ਰੱਖਣ ਦੇ ਨਾਲ।
ਮੇਰਾ ਇੱਕ ਸਵਾਲ ਹੈ, ਜਿੰਨੀਆਂ ਵੀ ਸ਼ਿਵ ਸੈਨਿਕਾਂ ਨੇ, ਸ਼ਿਵ ਸੈਨਿਕ ਨੇ, ਮੈਂ ਤੁਹਾਨੂੰ ਵੀ ਚਾਹਾਂਗਾ ਤੁਸੀਂ ਇੰਟਰਵਿਊ ਜਾ ਕੇ ਜ਼ਰੂਰ ਕਰਿਓ, ਪੁੱਛੋ ਸਹੀ ਸਮਾਜ ਲਈ ਕੰਮ ਕੀ ਕੀਤਾ।
ਹੂੰ ਤੁਸੀਂ ਕਹਿ ਤਾਂ ਦਿੱਤਾ,
ਇੱਕ ਕੰਮ ਦੱਸ ਦੇਣ ਸਪੈਸੀਫਿਕ ਵੀ ਅਸੀਂ ਆਹ ਸਮਾਜ ਦੇ ਹਿੱਤ ਦਾ ਕੰਮ ਕੀਤਾ, ਅਸੀਂ ਆਹ ਅੰਦੋਲਨ ਸਮਾਜ ਦੇ ਹਿੱਤ ਲਈ ਕੀਤਾ। ਪੁੱਛੋ ਤਾਂ ਸਹੀ, ਕਹਿਣਗੇ ਅਸੀਂ ਬਹੁਤ ਕੰਮ ਕੀਤਾ। ਕੀਤਾ ਕੀ ਤਾਂ ਦੱਸੋ ਨਾ, ਹੱਥ ਤਾਂ ਰੱਖੋ, ਉਂਗਲ ਤਾਂ ਰੱਖੋ ਵੀ ਅਸੀਂ ਸਮਾਜ ਲਈ ਕੋਈ ਕੰਮ ਕੀਤਾ। ਦੱਸਣ ਤਾਂ ਸਹੀ ਕੰਮ ਕੀ ਕੀਤਾ। ਸਿਰਫ ਬੋਲੇ ਤੁਸੀਂ ਧਮਕੀਆਂ ਆ ਗਈਆਂ, ਧਮਕੀਆਂ ਆਉਣ ਤੋਂ ਬਾਅਦ ਅਸੀਂ ਰੌਲਾ ਪਾ ਲਿਆ, ਸਾਨੂੰ ਖਤਰਾ ਖਤਰਾ ਖਤਰਾ, ਸਾਡੀ ਜਾਨ ਨੂੰ ਖਤਰਾ, ਸਾਨੂੰ ਬੰਦੇ ਦੇ ਦਿਓ, ਗਨਮੈਨ ਦੇ ਦਿਓ, ਗਨਮੈਨ ਦੇ ਦਿਓ। ਉਸ ਤੋਂ ਇਲਾਵਾ ਕੀਤਾ ਕੀ? ਮੈਂ ਕਹਿ ਰਿਹਾ, ਪੁੱਛਣਾ ਚਾਹੁੰਦਾ ਬਸ।
ਤੁਸੀਂ ਵੀ ਅੱਜ ਇਹ ਚੀਜ਼ ਪੁੱਛਣਾ ਸ਼ੁਰੂ ਕਰ ਦਿੱਤਾ
ਬਿਲਕੁਲ, ਕਿਉਂ ਨਾ ਪੁੱਛਾਂ, ਮਨ ਟੁੱਟ ਗਿਆ, ਟੋਟੇ ਟੋਟੇ ਹੋ ਗਿਆ। ਜਿਸ ਭਾਵਨਾ ਨਾਲ ਅਸੀਂ ਲੋਕਾਂ ਨੇ ਸ਼ਿਵ ਸੈਨਾ ਜੁਆਇਨ ਕੀਤੀ ਸੀ, ਉਹ ਅੱਜ ਟੋਟੇ ਟੋਟੇ ਹੋ ਗਈ ਹੈ। ਪਛਤਾਵਾ ਹੋ ਰਿਹਾ ਵੀ ਅਸੀਂ ਜ਼ਿੰਦਗੀ ਦੇ ਆਪਣੇ ਇੰਨੇ ਸਾਲ ਸ਼ਿਵ ਸੈਨਾ ਨੂੰ ਦਿੱਤੇ ਨੇ, ਪਰ ਉਹਦਾ ਰਿਜ਼ਲਟ ਕੀ ਹੈ? ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਵਧੀਆ ਤੋਂ ਵਧੀਆ ਪ੍ਰੋਗਰਾਮ ਕਰੀਏ, ਹਿੰਦੂ ਸਮਾਜ ਲਈ ਆਵਾਜ਼ ਬੁਲੰਦ ਕਰੀਏ, ਪਰ ਦੂਜਾ ਗਰੁੱਪ ਆ ਕੇ ਜਦੋਂ ਉਹਨੂੰ ਫੋਨ ਦੀ ਕਾਲ ਆਉਂਦੀ ਹੈ, ਸੋਸ਼ਲ ਮੀਡੀਆ ਤੇ ਉੱਚੀ ਉੱਚੀ ਰੌਲਾ ਪਾਉਂਦਾ ਵੀ ਮੈਨੂੰ ਧਮਕੀ ਆ ਗਈ, ਮੇਰੀ ਜਾਨ ਨੂੰ ਖਤਰਾ, ਮੈਨੂੰ ਸੁਰੱਖਿਆ ਦਿੱਤੀ ਜਾਵੇ, ਉਹ ਜਲੂਸ ਕਢਾ ਦਿੰਦਾ। ਬੇਇੱਜ਼ਤੀ ਫੀਲ ਹੁੰਦੀ ਹੈ ਨਾ,
ਕਿ ਅਸਲ ਦੇ ਵਿੱਚ ਉਹ ਧਮਕੀ ਜਿਹੜੀ ਆਂਦੀ ਹੈ ਉਹ ਰੀਅਲ ਹੁੰਦੀ ਹੈ, ਉਹਦੇ ਵਿੱਚ ਡਰ ਹੁੰਦਾ ਵਾ ਕਿ ਲੱਗਦਾ ਕਿ ਉਹ
ਬੇਇੱਜ਼ਤੀ ਫੀਲ ਹੁੰਦੀ ਹੈ ਨਾ, ਬੇਇੱਜ਼ਤੀ। ਡਰ ਦੀ ਗੱਲ ਸੁਣ ਲਓ ਜੀ, ਚਾਲੀ ਬੰਦਿਆਂ ਦਾ, ਚਾਲੀ ਬੰਦ ਪੁਲਿਸ ਕਰਮੀਆਂ ਦੇ ਵਿੱਚ ਸੁਧੀਰ ਸੂਰੀ ਦਾ ਕਤਲ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਪੰਜਾਬ ਦੇ ਜ਼ਿਆਦਾਤਰ ਲੀਡਰਾਂ ਨੂੰ ਬਾਹਰੋਂ ਫੋਨ ਆਏ ਧਮਕੀਆਂ ਬਾਰੇ। ਹਰ ਬੰਦੇ ਨੇ ਰੌਲਾ ਪਾਇਆ ਮੇਰੀ ਸੋਸ਼ਲ ਮੀਡੀਆ ਤੇ ਆ ਕੇ, ਮੇਰੀ ਜਾਨ ਨੂੰ ਖਤਰਾ, ਮੇਰੀ ਜਾਨ ਨੂੰ ਖਤਰਾ, ਹਾਏ ਮੈਨੂੰ ਸੁਰੱਖਿਆ ਦਿੱਤੀ ਜਾਵੇ, ਹਾਏ ਮੈਨੂੰ ਸੁਰੱਖਿਆ ਦਿੱਤੀ ਜਾਵੇ। ਉਹਨਾਂ ਨੂੰ ਉਸ ਵੇਲੇ ਇੰਨੀ ਅਕਲ ਨਹੀਂ ਆਈ ਵੀ ਸਾਡੇ ਚਾਲੀ ਬੰਦੇ ਸੁਧੀਰ ਸੂਰੀ ਦਾ ਕਤਲ ਕਰ ਦਿੱਤਾ, ਤੁਹਾਨੂੰ ਅਗਰ ਇੱਕ ਅੱਧਾ ਬੰਦਾ ਮਿਲ ਵੀ ਗਿਆ, ਇਹਦਾ ਕੀ ਗਰੰਟੀ ਹੈ ਵੀ ਤੁਸੀਂ ਬਚ ਜਾਓਗੇ, ਤੁਹਾਡਾ ਬਚਾਅ ਹੋ ਜਾਊਗਾ?
ਹੂੰ ਹੂੰ ਬਿਲਕੁਲ।
ਮੇਰਾ ਸਵਾਲ, ਮੇਰਾ ਦਰਦ ਕੀ ਹੈ?
ਸ਼ਿਵ ਸੈਨਾ ਚ ਆਏ ਆ, ਹਿੰਦੂ ਦੀ ਗੱਲ ਕਰਦੇ ਆ, ਕੋਈ ਕੰਮ ਤਾਂ ਦੱਸੋ ਵੀ ਅਸੀਂ ਹਿੰਦੂ ਸਮਾਜ ਲਈ ਆਹ ਕੀਤਾ, ਦੱਸੋ ਨਾ। ਅਸੀਂ ਲੋਕ ਹਿੰਦੂ ਸਮਾਜ ਦੇ ਦਾ ਲਈ ਆਹ ਅੰਦੋਲਨ ਕੀਤਾ। ਅਸੀਂ ਗੱਲ ਕਰਦੇ ਕੀ ਪਏ ਆ? ਅਸੀਂ ਕਹਿ ਰਹੇ ਅਸੀਂ ਅਸੀਂ ਗੱਲ ਕੀ ਕੀਤੀ, ਨਿਆ punjab ਸਨਾਤਨ ਕੇ ਸਾਥ।
ਬਿਲਕੁਲ, ਇਹ ਇੱਕ ਇਹ ਵੱਡਾ ਸਵਾਲ ਹੈ।
ਵੀ ਸਮਾ- ਬੜਾ ਵੱਡਾ ਸਵਾਲ ਹੈ। ਕਿਉਂ ਕਿਸੇ ਦਾ ਸਵਾਲ? ਹੁਣ ਜਿਵੇਂ ਅਨੰਦਪੁਰ ਸਾਹਿਬ 'ਚ ਵੀ ਗੱਲ ਹੋਈ, ਠੀਕ ਹੈ, ਮੁੱਖ ਮੰਤਰੀ ਜੀ ਨੇ ਘੋਸ਼ਣਾ ਕੀਤੀਆਂ, ਵੱਡੀਆਂ ਵੱਡੀਆਂ ਕਰਤੀਆਂ, ਸਿੱਖ ਸਮਾਜ ਦੇ ਲਈ ਖੁਸ਼ ਕਰਨ ਲਈ ਸਭ ਕੁਝ ਕੀਤਾ ਉਹਨਾਂ ਨੇ, ਪਵਿੱਤਰ ਸ਼ਹਿਰ ਘੋਸ਼ਿਤ ਕਰਤੇ ਉਹ ਕੀਤੇ। ਅਸੀਂ ਇੱਕ ਸਵਾਲ ਕੀਤਾ ਵੀ ਸਾਡੇ ਹਿੰਦੂ ਸਮਾਜ ਦੀ ਭਾਵਨਾ ਦਾ ਵੀ ਖਿਆਲ ਰੱਖਿਆ ਜਾਵੇ, ਵੀ ਮਹਾਂ ਸ਼ਿਵਰਾਤਰੀ ਦਾ ਵੱਡਾ ਤਿਉਹਾਰ ਆ ਰਿਹਾ, ਵੀ ਮੁੱਖ ਮੰਤਰੀ ਸਾਹਿਬ ਵੀ ਸਾਡੇ ਉਸ ਤਿਉਹਾਰ ਦੇ ਉੱਤੇ ਵੀ ਤੁਸੀਂ ਵੀ ਹਿੰਦੂ ਸਮਾਜ ਦੇ ਲਈ ਵੱਡੀਆਂ ਵੱਡੀਆਂ ਘੋਸ਼ਣਾਵਾਂ ਕਰੋ। ਤੁਸੀਂ ਸ੍ਰੀ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਸ਼ੋਭਾ ਯਾਤਰਾ ਨਿਕਲੀ ਆ, ਤੁਸੀਂ ਰਾਜ ਸਤਰੀ ਉਹਨਾਂ ਦਾ ਸਵਾਗਤ ਕੀਤਾ, ਵੱਡਾ ਸਮਾਗਮ ਸਮਾਗਮ ਕੀਤਾ, ਹਰ ਸ਼ਹਿਰ ਦੇ ਜ਼ਿਲ੍ਹੇ ਦੇ ਐਸਐਸਪੀ ਡੀਸੀ ਦੁਆਰਾ ਉਸ ਯਾਤਰਾ ਦਾ ਸਵਾਗਤ ਕੀਤਾ ਗਿਆ। ਮੈਂ ਵੀ ਕਹਿਣਾ ਚਾਹੁੰਦਾ ਨਾ ਵੀ ਭਗਵਾਨ ਭੋਲੇਨਾਥ ਦੀ ਯਾਤਰਾ punjab ਦੇ ਹਰ ਜ਼ਿਲ੍ਹੇ ਹਰ ਸ਼ਹਿਰ 'ਚ ਨਿਕਲਦੀ ਹੈ, ਕਿਆ punjab ਸਰਕਾਰ ਉਹਨਾਂ ਯਾਤਰਾ ਦਾ ਸਵਾਗਤ ਰਾਜ ਸਤਰ ਤੇ ਕਰਵਾਏਗੀ? ਹਰ ਡੀਸੀ ਨੂੰ ਹੁਕਮ ਦੇਗੀ, ਹਰ ਐਸਐਸਪੀ ਨੂੰ ਹੁਕਮ ਦੇਗੀ ਵੀ ਭਗਵਾਨ ਭੋਲੇਨਾਥ ਦੀ ਸ਼ੋਭਾ ਯਾਤਰਾ ਦੀ ਦਾ ਤੁਸੀਂ ਸਵਾਗਤ ਜ਼ੋਰਦਾਰ ਤਰੀਕੇ ਨਾਲ ਕਰਨਾ? ਦੱਸੋ ਨਾ, ਸਵਾਲ ਹੈ ਨਾ ਮੇਰਾ।
ਕੀ ਹੁਣ ਕੀ ਹੁਣ ਹੂੰ
ਇਸ ਲਈ ਅੰਦੋਲਨ ਵੀ ਕਰਨਾ ਪਿਆ ਤਾਂ ਕਰਾਂਗੇ, ਰੋਡ ਤੋਂ ਉਤਰਨਾ ਪਿਆ ਤਾਂ ਕਰਾਂਗੇ।
ਕੀ ਹੁਣ ਹਿੰਦੂ ਨੇਤਾ ਰਾਜੀਵ ਟੰਡਨ ਖੁਦ ਇਲੈਕਸ਼ਨਾਂ ਦੇ ਵਿੱਚ ਉਤਰਨਗੇ ਆਉਣ ਵਾਲੇ ਸਮੇਂ ਦੇ ਵਿੱਚ?
ਇਹ ਤਾਂ ਵਕਤ ਦੱਸੇਗਾ ਨਾ। ਹੁਣ ਤਾਂ ਇੱਕ ਤਿਆਰੀ ਸ਼ੁਰੂ ਕਰ ਦਿੱਤੀ ਹੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਚੁਣਾਵ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ, ਆਪਣੇ ਹੱਕ ਲੈਣ ਲਈ, ਆਪਣੇ ਸਮਾਜ ਨੂੰ ਉਹਦਾ ਬਣਦਾ ਹੱਕ ਦੇਣ ਦੇ ਲਈ, ਦਿਲਾਉਣ ਦੇ ਲਈ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨਾਂ ਦੀ ਤਿਆਰੀ ਹਿੰਦੂ ਜਾਗੋ ਕੋਰ ਕਮੇਟੀ ਦੁਆਰਾ ਸ਼ੁਰੂ ਕਰ ਦਿੱਤੀ ਗਈ ਹੈ।
ਅੱਛਾ, ਸ਼ਿਵ ਸੈਨਾ punjab ਤੋਂ ਜਾਂ ਸ਼ਿਵ ਸੈਨਾ ਦੇ ਨਾਮ ਤੋਂ ਲੋਕਾਂ ਦਾ ਵਿਸ਼ਵਾਸ ਉੱਠਿਆ ਹੋਇਆ ਵਾ ਜਾਂ ਲੋਕ ਸਿਰਫ ਇਦਾਂ ਬੋਲਦੇ ਨੇ ਕਿ ਸ਼ਿਵ ਸੈਨਾ ਦੇ ਵਿੱਚ ਜਾਣ ਨਾਲ ਕੰਮ ਨਹੀਂ ਹੁੰਦੇ, ਸੁਣਵਾਈ ਨਹੀਂ ਹੁੰਦੀ, ਜਾਂ ਸ਼ਿਵ ਸੈਨਾ ਖੁਦ?
ਨਹੀਂ, ਬਿਲਕੁਲ ਬਿਲਕੁਲ ਨਹੀਂ, ਨਹੀਂ।
ਜੀ।
ਦੇਖੋ, ਸਾਡੇ ਲੀਡਰਾਂ ਨੇ ਨਾ ਆਪਣੀਆਂ ਜਾਨਾਂ ਕੁਰਬਾਨ ਕਰਕੇ ਸ਼ਿਵ ਸੈਨਾ ਦਾ ਨਾਮ ਦਾ ਗਠਨ ਕੀਤਾ।
ਹੂੰ
ਹਰ ਸ਼ਿਵ ਸੈਨਾ ਦਾ ਇੱਕੋ ਇੱਕ ਲੋਗੋ ਆ, ਸ਼ੇਰ, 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 ਲਾਇਨ ਹੈਗਾ ਨਾ ਲੋਗੋ, ਕਿਹਦਾ?
ਹੂੰ
ਸ਼ੇਰ ਆ ਸਾਡੇ ਲੋਗੋ ਦਾ। ਪਰ ਜਦੋਂ ਫੋਨ ਆ ਜਾਂਦਾ ਨਾ, ਸੋਸ਼ਲ ਮੀਡੀਆ ਤੇ ਆਪਣੇ ਨੂੰ ਬੱਕਰੀ ਦਿਖਾਉਂਦੇ ਨੇ ਵੀ ਸਾਨੂੰ ਧਮਕੀ ਆ ਗਈ, ਸਾਡੀ ਜਾਨ ਨੂੰ ਖਤਰਾ, ਸਾਨੂੰ ਮਾਰ ਦੇਣਗੇ। ਇੱਕ ਪਾਸੇ ਤਾਂ ਅਸੀਂ ਕਹਿੰਦੇ ਸ਼ੇਰ ਆ, ਅਸੀਂ ਕਿਸੇ ਤੋਂ ਡਰਦੇ ਨਹੀਂ, ਅਸੀਂ ਬੱਬਰ ਸ਼ੇਰ ਆ। ਕੋਈ ਫੋਨ ਆ ਜਾਂਦਾ ਤਾਂ ਅਸੀਂ ਕਹਿੰਦੇ ਹਾਏ ਸਾਡੀ ਜਾਨ ਨੂੰ ਖਤਰਾ। ਇੱਦਾਂ ਕਿਉਂ? ਦੋ ਰੂਪੀ ਜਿਹੜੇ ਸਾਡੇ ਸ਼ਿਵ ਸੈਨਿਕ ਬਣੇ ਫਿਰਦੇ ਨੇ ਨਾ, ਇਹਨਾਂ ਤੋਂ ਮਨ ਦੁਖੀ ਹੋਇਆ ਹੋਇਆ।
ਬਿਲਕੁਲ, ਇੱਕ ਹੋਰ ਸਵਾਲ ਹੈ ਟੰਡਨ ਸਾਹਿਬ, ਕੀ ਆਖਿਰਕਾਰ ਸ਼ਿਵ ਸੈਨਾ punjab ਦੇ ਵਿੱਚ ਰਹਿ ਕੇ ਜਾਂ ਸ਼ਿਵ ਸੈਨਾ ਜੁਆਇਨ ਕਰਨ ਤੋਂ ਬਾਅਦ ਕੀ ਉਹ ਕੰਮ ਨਹੀਂ ਕੀਤੇ ਜਾ ਸਕਦੇ ਜਿਹੜੇ ਕੰਮ ਹਿੰਦੂ ਜਾਗੋ ਕੋਰ ਕਮੇਟੀ ਕਰ ਸਕਦੀ ਹੈ? ਕਿਆ ਸ਼ਿਵ ਸੈਨਾ ਉਹ ਕੰਮ ਨਹੀਂ ਕਰ ਸਕਦੀ, ਲੋਕਾਂ ਦੇ ਹੱਕੀ ਮੰਗ ਨਹੀਂ ਲੈ ਸਕਦੀ?
ਮੈਂ ਕਹਿ ਤਾਂ ਰਿਹਾ, ਮੈਂ ਕਹਿ ਸ਼ਿਵ ਸੈਨਾ punjab ਨੇ ਬੜੇ ਪ੍ਰੋਗਰਾਮ, ਵੱਡੇ ਵੱਡੇ ਪ੍ਰੋਗਰਾਮ ਕਰਾਏ ਆ punjab ਵਿੱਚ।
ਪਹਿਲਾਂ ਵੀ ਆਵਾਜ਼ ਚੱਕਦੇ ਸੀਗੇ ਤੁਸੀਂ।
ਘੱਟੋ ਘੱਟ ਨਾ ਨਾ ਕਰਦੇ ਪੰਜ ਤੋਂ ਛੇ ਹਿੰਦੂ ਪੰਚਾਇਤਾਂ ਕਰਾਈਆਂ, ਵੱਡੇ ਵੱਡੇ ਸਮਾਗਮ ਕੀਤੇ ਨੇ, ਵੱਡੇ ਵੱਡੇ ਅੰਦੋਲਨ ਵੀ ਕੀਤੇ ਨੇ। ਪਰ ਦੂਜੇ ਪਾਸੇ ਜਿਹੜਾ ਦੂਜਾ ਗਰੁੱਪ ਜਦੋਂ ਬੇਇੱਜ਼ਤੀ ਕਰਾਇਆ ਜਾਂਦਾ, ਲੋਕ ਤਾਂ ਇਹ ਜਾਣਦੇ ਨੇ ਸ਼ਿਵ ਸੈਨਾ, ਲੋਕ ਇਹ ਨਹੀਂ ਜਾਣਦੇ ਸ਼ਿਵ ਸੈਨਾ punjab ਹੈ ਕਿ ਸਮਾਜਵਾਦੀ ਕਿਹੜੀ ਹੈ ਜਾਂ ਹਿੰਦੁਸਤਾਨ ਕਿਹੜੀ ਹੈ ਜਾਂ ਹੋਰ ਕਿਹੜੀਆਂ ਕਿਹੜੀਆਂ ਪਾਰਟੀਆਂ ਨੇ। ਲੋਕ ਇਹ ਨਹੀਂ ਜਾਣਦੇ, ਲੋਕ ਸਾਰਿਆਂ ਨੂੰ ਇੱਕੋ ਹੀ ਸਮਝਦੇ ਨੇ।